ਪੰਜਾਬ ਸਰਕਾਰ ਮੁਰਦਾਬਾਦ! ਨਿਕੰਮਾ ਮੁੱਖ ਮੰਤਰੀ ਮੁਰਦਾਬਾਦ! ਨਿਕੰਮਾ ਮੁੱਖ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੋ ਕਿਸਾਨਾਂ ਨਾਲ ਟਕਰਾਏਗਾ,
54 ਤੇ ਖੜੇ ਆ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਉਹ ਗੱਡੀਆਂ ਖੜੀਆਂ ਲਾਲ ਬੱਤੀ ਵਾਲੀਆਂ ਪੁਲਿਸ ਪ੍ਰਸ਼ਾਸਨ ਦੀਆਂ। ਤਾਂ ਇਸੇ ਸਥਾਨ ਦੇ ਉੱਤੇ ਜਦੋਂ ਇਹਨਾਂ ਨੂੰ ਟਰਾਲੀਆਂ ਦੇ ਉੱਤੇ ਰੋਕਿਆ ਗਿਆ ਤਾਂ ਕਿਸਾਨ ਦੇਖ ਸਕਦੇ ਹੋ ਕਿ ਆਪਦੀਆਂ ਸਾਈਡ ਤੇ ਲਾ ਕੇ ਟਰਾਲੀਆਂ ਜਿਹੜੀਆਂ ਉਹ ਇੱਥੇ ਹੀ ਬੈਠ ਗਏ ਨੇ। ਤਾਂ ਦੂਜੇ ਪਾਸੇ ਪੁਲਿਸ ਆ, ਗੱਲਬਾਤ ਕਰਾਂਗੇ ਪ੍ਰਸ਼ਾਸਨ ਦੇ ਨਾਲ। ਉਹ ਟਰਾਲੀਆਂ ਦੇ ਉੱਤੇ ਤਾਂ ਜਿਹੜੀਆਂ ਲੰਮੀਆਂ ਕਤਾਰਾਂ ਨੇ ਟਰਾਲੀਆਂ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਹ ਕਿਸਾਨਾਂ ਦੀਆਂ, ਉੱਥੇ ਹੀ ਰੋਡ ਦੇ ਉੱਤੇ 54 ਦੇ ਉੱਤੇ, ਹਾਈਵੇ 54 ਉੱਤੇ ਖੜੇ ਆ, ਗੱਲਬਾਤ ਕਰਾਂਗੇ। ਅੱਛਾ, 5 ਮਾਰਚ ਨੂੰ ਜਿਹੜਾ ਸੀ ਕਿਸਾਨਾਂ ਸੰਯੁਕਤ ਮੋਰਚੇ ਵੱਲੋਂ ਕਾਲ ਸੀ ਕਿ ਚੰਡੀਗੜ੍ਹ ਦੇ ਵਿੱਚ ਜਾ ਕੇ ਅਸੀਂ ਉੱਥੇ ਇਕੱਠੇ ਹੋਵਾਂਗੇ, ਪਰ ਇਕੱਠੇ ਹੋਣ ਤੋਂ ਪਹਿਲਾਂ ਹੀ ਪੁਲਿਸ ਨੇ ਕਈ ਕਿਸਾਨ ਤਾਂ ਚੱਕ ਲਏ ਤੇ ਕਈ ਜਿਹੜੇ ਰਹਿੰਦੇ ਸੀਗੇ ਉਹਨਾਂ ਨੂੰ ਨਜ਼ਰਬੰਦ ਕਰਤਾ, ਤੇ ਕਈ ਜਿਹੜੇ ਕੁਝ ਕਿਸਾਨ ਸੀਗੇ ਉਹਨਾਂ ਨੇ ਟਰਾਲੀਆਂ ਦੇ ਵਿੱਚ ਇਕੱਠ ਕੀਤਾ ਤੇ ਚੰਡੀਗੜ੍ਹ ਨੂੰ ਚਾਲੇ ਪਾਤੇ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਰੋਕ ਲਿਆ। ਪਰ ਕਿਸਾਨਾਂ ਨੇ ਫੇਰ ਵੀ ਹਾਰ ਨਹੀਂ ਮੰਨੀ। ਕਹਿੰਦੇ ਸਾਨੂੰ ਲੱਖ ਨਜ਼ਰਬੰਦ ਕਰ ਦਿਓ, ਸਾਡੇ ਜਿਹੜੇ ਮੋਢੀ ਆ ਉਹਨਾਂ ਨੂੰ ਲੱਖ ਚੱਕ ਕੇ ਲੈ ਜਾਓ, ਪਰ ਅਸੀਂ ਜਿੱਥੇ ਜਾਵਾਂਗੇ ਉੱਥੇ ਹੀ ਬੈਠ ਜਾਵਾਂਗੇ। ਇਸ ਵਕਤ ਤਸਵੀਰਾਂ ਹਾਈਵੇ 54 ਦੀਆਂ ਨੇ, ਜਿੱਥੇ ਵੱਖ-ਵੱਖ ਯੂਨੀਅਨਾਂ ਦੇ ਲੀਡਰ ਆ ਜਿਹੜੇ ਉਹ ਚੰਡੀਗੜ੍ਹ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਉੱਥੇ ਰੋਕਿਆ ਗਿਆ ਤੇ ਉਹਨਾਂ ਨੇ ਉੱਥੇ ਹੀ ਧਰਨਾ ਲਾਤਾ। ਗੱਲਬਾਤ ਕਰਾਂਗੇ ਵੱਖ-ਵੱਖ ਯੂਨੀਅਨਾਂ ਦੇ ਸਾਡੇ ਨਾਲ ਲੀਡਰ। ਕਹਿੰਦੇ ਬਦਲਾਅ ਤਾਂ ਬੜਾ ਸੀ, ਤੁਸੀਂ ਵੀ ਦਿਨ ਰਾਤ ਇੱਕ ਕਰਦੇ ਸੀ ਵੀ ਯਾਰ ਨਵੀਂ ਸਰਕਾਰ ਆਊਗੀ, ਅਸੀਂ ਵੋਟਾਂ ਪਾਵਾਂਗੇ, ਬੜੇ ਭੱਜੇ ਫਿਰਦੇ ਸੀਗੇ। ਹੁਣ ਮੈਨੂੰ ਲੱਗਦਾ ਭਗਵੰਤ ਮਾਨ ਭਜਾਈ ਫਿਰਦਾ, ਕੀ ਲੱਗਦਾ?
ਇਹ ਇਹੀ ਹੈ ਨਾ ਜਿਹੜੀ ਛਲ ਕਰਕੇ ਬੰਦਾ ਜਿਹੜਾ ਮੁੱਖ ਮੰਤਰੀ ਆ, ਇਹਨੇ ਕਿਹਾ ਕੁਛ ਸੀਗਾ, ਕੀਤਾ ਕੁਛ ਆ। ਇਸ ਕਰਕੇ ਚਲੋ ਲੋਕਾਂ ਨੂੰ ਇਹ ਸੀ ਬਰਗਾੜੀ ਦਾ, ਉਹ ਕਈਆਂ ਘਰਾਂ ਦਾ ਮਤਲਬ ਸੀਗਾ, ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਵੀ ਇਹ ਨਸ਼ੇ ਤੇ ਕਹਿੰਦੇ ਸੀ 4 ਦਿਨਾਂ ਦੇ ਵਿੱਚ ਅਸੀਂ ਹੱਲ ਕਰ ਦਿਆਂਗੇ, 30 ਘੰਟਿਆਂ 'ਚ ਕਰ ਦਿਆਂਗੇ। ਉਹ ਚਲੋ ਲੋਕ ਇਹਨਾਂ ਦੇ ਝੂਠਾਂ ਦੇ ਮਗਰ ਲੱਗ ਗਏ। ਅੱਜ ਯਾਰ ਕੋਈ ਪੰਜਾਬ ਸੰਬੰਧੀ ਨਿੱਕੀਆਂ ਨਿੱਕੀਆਂ ਮੀਟਿੰਗਾਂ ਸੀਗੀਆਂ, ਆ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਉਹਦੇ ਵਿੱਚ ਤਕਰੀਬਨ ਜਿਵੇਂ ਸਾਡੇ ਲੀਡਰ ਦੱਸਦੇ ਵੀ 8-9 ਮੰਗਾਂ ਦੇ ਉੱਤੇ ਗੱਲਬਾਤ ਹੋਈ ਤੇ ਛੋਟੀਆਂ-ਛੋਟੀਆਂ ਸੀ, ਹੱਲ ਵੀ ਹੋਇਆ। ਤੇ ਮੁੜ ਕੇ ਗੁੱਸੇ 'ਚ ਉੱਥੋਂ ਉੱਠ ਗਿਆ ਮੁੱਖ ਮੰਤਰੀ। ਐ ਥੋੜਾ ਕਰਦੇ ਹੁੰਦੇ ਆ।
ਕਹਿੰਦੇ ਆ ਵੀ ਇਹਨੂੰ ਜਲਦੀ ਜਲਦੀ ਬਦਲਿਆ ਜਾਵੇ। ਜਿਹੜਾ ਇਹਨੇ ਕਿਸਾਨਾਂ ਨਾਲ ਵਿਹਾਰ ਕੀਤਾ, ਦੁਬਾਰਾ ਤਾਂ ਸਰਕਾਰ ਆਉਣੀ ਨੀ ਗੀ ਜੀ, ਉਦੋਂ ਪਹਿਲਾਂ ਬਦਲਿਆ ਜਾਵੇ ਤੇ ਗੱਲ।
ਕਸੂਰ ਤਾਂ ਫਿਰ ਕਿਸਾਨਾਂ ਦੇ ਹੋਇਆ, ਅੱਗੇ ਅੱਗੇ ਭੱਜੇ ਫਿਰਦੇ ਸੀ ਕਿਸਾਨ ਵੀ ਆਮ ਆਦਮੀ ਪਾਰਟੀ ਆਵੇ, ਆਮ ਆਦਮੀ ਪਾਰਟੀ। ਹੁਣ ਲੈ ਲਓ ਆਮ ਆਦਮੀ ਪਾਰਟੀ ਜਿਹੜਾ ਬਦਲਾਅ ਕੀਤਾ, ਕੀ ਕਹਿਣਾ?
ਕਿਸਾਨਾਂ ਨੇ 92 ਸੀਟਾਂ ਦਵਾਈਆਂ ਇਹਨਾਂ ਨੂੰ।
ਨਹੀਂ, 92 ਸੀਟਾਂ ਦਾ ਆਪਣੇ ਨੂੰ ਤਾਂ ਉਹਨਾਂ ਨੇ ਵੋਟਾਂ ਨਹੀਂ ਪਾਈਆਂ।
ਬਿਲਕੁਲ, ਚਲੋ ਉਹ ਤਾਂ ਕਿਸਾਨਾਂ ਦੀ ਮਰਜ਼ੀ ਸੀ, ਵੋਟ ਆਪਦੀ ਮਰਜ਼ੀ ਨਾਲ ਪੈਂਦੀ ਆ। ਲੋਕਾਂ ਨੂੰ ਚੰਗਾ ਲੱਗਿਆ ਵੀ ਇਹ ਜਿਹੜੀ ਪਾਰਟੀ ਲੋਕਾਂ ਦਾ ਕੰਮ ਸਵਾਰੂਗੀ, ਅਸੀਂ ਇਹਨੂੰ ਵੋਟਾਂ ਪਾ ਕੇ ਬਣਾ ਕੇ ਵੇਖੀਏ। ਪਰ ਇਹਨਾਂ ਨੇ ਜਿਹੜਾ ਚਿੱਟਾ ਵਿਕੀ ਜਾਂਦਾ ਉਹ ਵੀ ਇਹਨਾਂ ਦਾ ਵਿਕੀ ਜਾਂਦਾ, ਜਿਹੜੀ ਰੇਤਾ ਵਿਕਦੀ ਉਹ ਵੀ ਇਹਨਾਂ ਦੀ ਵਿਕਦੀ।
ਉਹ ਤਾਂ ਕਹਿੰਦੇ ਅਸੀਂ ਰੇਤਾ ਵੀ ਬੰਦ ਕਰਤੀ ਆ, ਚਿੱਟਾ ਵੀ ਬੰਦ ਕਰਤਾ।
ਇਹ ਤਾਂ ਲੋਕਾਂ ਤੋਂ ਪੁੱਛਿਆ ਜਾਵੇ, ਅਸੀਂ ਤੁਹਾਨੂੰ ਜਿਹੜੀ ਲਿਖ ਕੇ ਦੱਸ ਸਕਦੇ ਵੀ ਕਿੱਥੇ ਕਿੱਥੇ ਖੱਡੇ ਇਹਨਾਂ ਦੇ ਜਿਹੜੇ
ਮਖੂ ਜੀਰੇ ਚ ਕਿੰਨਾ ਕੁ ਹੋਇਆ ਚਿੱਟਾ ਬੰਦ?
ਮੇਰਾ ਖਿਆਲ ਆ ਵੀ ਸਾਰਿਆਂ ਨਾਲੋਂ ਵੱਧ ਜੀਰੇ ਤੇ ਮਖੂ ਦੇ ਵਿੱਚ ਹੀ ਚੱਲਦਾ ਨਸ਼ਾ, ਜਿਹੜੀ ਰੇਤਾ ਵੀ ਸਾਰਿਆਂ ਨਾਲੋਂ ਵੱਧ ਇੱਥੇ ਵਿਕ ਰਹੀ।
ਕਟਾਰੀਆ ਸਾਹਿਬ ਕਹਿੰਦੇ ਰੇਤਾ ਵੀ ਵਧੀਆ ਚੱਲ ਰਹੀ ਆ ਤੇ ਨਸ਼ੇ ਤਾਂ ਬੰਦ ਹੀ ਕੀਤੇ ਆ।
ਵੇਖੋ ਜੀ, ਕਟਾਰੀਆ ਸਾਹਿਬ ਦੀ ਹਾਲਤ ਅੱਜ ਤੋਂ 4 ਸਾਲ ਪਹਿਲਾਂ ਕੀ ਸੀਗੀ ਤੇ ਅੱਜ ਉਹਦੀ ਹਾਲਤ ਪਤਾ ਲੱਗਦਾ ਵੀ ਜਿੱਥੇ ਕਿਤੇ ਵੇਖੋ ਕਟਾਰੀਆ ਸਾਹਿਬ ਦੀ ਜਾਇਦਾਦ ਹੀ ਆ। ਹੈਂ, ਕਟਾਰੀਆ ਸਾਹਿਬ ਅੱਜ ਗਿਣਿਆ ਜਾਵੇ ਤਾਂ ਮੇਰਾ ਖਿਆਲ ਆ ਵੀ ਜੀਰੇ ਵਿੱਚ ਸਾਰਿਆਂ ਨਾਲੋਂ ਵੱਧ ਪ੍ਰਾਪਰਟੀ ਬਣਾ ਚੁੱਕਿਆ ਜੀ।
ਵੇਖ ਲਓ, ਮੁੜ ਕੇ ਕਟਾਰੀਆ ਸਾਹਿਬ ਕਹਿੰਦਾ ਅਸੀਂ ਤਾਂ, ਮੈਨੂੰ ਤਾਂ ਸਹੁੰ ਲੱਗੇ ਕਿਸੇ ਨੇ, ਅਸੀਂ ਤਾਂ ਕੋਈ ਬਣਾਇਆ ਵੀ ਨਹੀਂ।
ਇਹਦਾ ਜੀ ਲੋਕਾਂ ਨੂੰ ਪਤਾ, ਇਹਦਾ ਸਾਹਮਣੇ ਦਿਸਦੀ ਵੀ ਜਿਹੜੀਆਂ ਉਹਦੀਆਂ ਬਿਲਡਿੰਗਾਂ ਬਣੀ ਜਾਂਦੀਆਂ, ਜੋ ਕੰਮ ਚੱਲੀ ਜਾਂਦੇ ਆ, ਜਿੱਥੇ ਕਿਤੇ ਕੋਈ ਜ਼ਮੀਨਦਾਰ ਆ ਉਹਦੇ 'ਚ ਵੀ ਇਹਦਾ ਹਿੱਸਾ ਪੱਤੀ ਹੁੰਦਾ। ਜੋ ਕਰਦਾ ਜੀ ਆਪਦੀ ਮਰਜ਼ੀ ਨਾਲ ਕਰੀ ਜਾਂਦਾ ਜੀ, ਕਿਸੇ ਦੀ ਪਰਵਾਹ ਨਹੀਂ ਕਰਦਾ।
ਤੇ ਬਿਲਕੁਲ ਇਹਨਾਂ ਮੰਤਰੀਆਂ ਦੇ ਜਿਹੜੇ ਐਮਐਲਏ ਨੇ, ਜਿਨ੍ਹਾਂ ਨੂੰ ਅਸੀਂ ਜਿਤਾਇਆ, ਇੱਥੋਂ ਵੋਟਾਂ ਪਾ ਕੇ ਅਸੀਂ ਜਿਤਾਇਆ, ਅਸੀਂ ਇਹਨਾਂ ਨੂੰ ਘੇਰਾਂਗੇ ਹੁਣ।
ਕੀ ਲੱਗਦਾ, ਇੱਕ ਪਾਸੇ ਯੂਨੀਅਨਾਂ ਦੇ ਕਿਸਾਨਾਂ ਦੇ ਪਰਚੇ ਹੋ ਰਹੇ ਆ, ਦੂਜੇ ਪਾਸੇ ਪੱਤਰਕਾਰਾਂ ਦੇ ਵੀ ਪਰਚੇ ਹੋ ਰਹੇ ਆ, ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਬਦਲਾਅ ਆਇਆ?
ਦੇਖੋ, ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ, ਉਹ ਪਿੰਡ ਦੀ ਫਿਰਨੀ ਵੱਲ ਨੂੰ ਭੱਜਦਾ। ਇਹਨਾਂ ਦੀ ਮੌਤ ਆ ਚੁੱਕੀ ਆ, ਨਿਸ਼ਚਿਤ ਆ। 27 ਦੇ ਵਿੱਚ ਜਿਹੜਾ ਇਹਨਾਂ ਦਾ ਹਸ਼ਰ ਹੋਊਗਾ, ਉਹ ਦੁਨੀਆ ਵੇਖੂ, ਦੁਨੀਆ ਵੇਖੂਗੀ, ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। 27 ਦੇ ਵਿੱਚ ਇਹਨਾਂ ਦਾ ਐਡਾ ਹਸ਼ਰ ਮਾੜਾ ਹੋਊਗਾ, ਜੇ ਇਹਨਾਂ ਨੇ ਜਨਤਾ ਤੇ ਜ਼ੁਲਮ ਕਰਨ ਦਾ ਇਹਨਾਂ ਤਹੱਈਆ ਕੀਤਾ ਨਾ, ਤੇ ਜਨਤਾ ਇਹਦਾ ਨਾ ਮੋੜਵਾਂ ਜਵਾਬ ਦੇਣ ਲਈ ਤਿਆਰ ਬਰ ਤਿਆਰ ਬੈਠੀ ਆ।
ਮੀਟਿੰਗ ਦੇ ਵਿੱਚੋਂ ਮੁੱਖ ਮੰਤਰੀ ਅੱਧ ਵਿਚਾਲੇ ਉੱਠਿਆ, ਅਸੀਂ ਸਖਤ ਨਿੰਦਿਆ ਕਰਦੇ ਹਾਂ ਇਸ ਚੀਜ਼ ਦੀ। ਤੇ ਮੁੱਖ ਮੰਤਰੀ ਅੱਗੇ ਬਹੁਤ ਬਣੇ ਸੀ, ਪਰ ਇਹ ਗੱਲ ਨਹੀਂ ਕਰਨੀ ਚਾਹੀਦੀ ਇਹਨੂੰ। ਕਿਸਾਨਾਂ ਨਾਲ ਮੀਟਿੰਗ ਸਿਰੇ ਚੜਾਉਣੀ ਚਾਹੀਦੀ ਸੀ। ਜੇ ਕੋਈ ਦੀ ਗੱਲ ਜੇ ਇੱਕ ਦੋ ਰਹਿ ਗਏ ਸੀ ਫੈਸਲੇ, ਉਹ ਕਹਿੰਦਾ ਵੀ ਚਲੋ ਮੈਂ ਟਾਈਮ ਦਿਓ, ਗਾਂਹ ਮੀਟਿੰਗ ਹੋਰ ਰੱਖ ਲੈਂਦਾ।
ਸਾਨੂੰ ਕਾਲ ਸੀ 5 ਤਰੀਕ ਦੀ ਵੀ ਚੰਡੀਗੜ੍ਹ ਦੇ ਵਿੱਚ ਇੱਕ ਮਹਾਂ ਪੰਚਾਇਤ ਕੀਤੀ ਜਾਵੇ, ਤੇ ਸਾਡੇ ਪੰਜਾਬ ਦੇ ਲੀਡਰਾਂ ਨੇ ਪਹਿਲਾਂ ਤੇ ਮੀਟਿੰਗ ਕੀਤੀ ਵੀ ਸਾਨੂੰ ਜਗ੍ਹਾ ਦਿਓ ਦਿੱਲੀ ਦੇ ਵਿੱਚ, ਪਰ ਇਹ ਮੁੱਖ ਮੰਤਰੀ ਨਾ ਕਰ ਗਏ, ਮੈਂ ਕੋਈ ਜਗ੍ਹਾ ਨਹੀਂ ਦੇਣੀ।
ਜੇ ਕਿੰਨਾ ਕੁ ਟਾਈਮ ਤੁਸੀਂ ਇੱਥੇ ਬੈਠੋਗੇ?
ਅਸੀਂ ਜਿੰਨਾ ਚਿਰ ਸਾਨੂੰ ਕੋਈ ਉੱਤੋਂ ਹੁਕਮ ਨਹੀਂ ਆਉਂਦਾ ਦੁਬਾਰਾ ਅਗਲੇ ਪ੍ਰੋਗਰਾਮ ਦਾ, ਓਨਾ ਚਿਰ ਇੱਥੇ ਬੈਠੇ।